ਤੁਸੀਂ ਜਦੋਂ ਵੀ ਵੱਡੇ ਹੋ ਕੇ ਦੇਖੋਗੇ ਗੱਲਾਂ ਨੂੰ, ਤੁਹਾਡੇ ਸਾਹਮਣੇ ਗੱਲ ਆਊਗੀ ਕਿ ਸਾਡੇ ਬੰਦਿਆਂ ਦੇ ਮਨਾਂ 'ਚ ਡਰ ਬੈਠਿਆ ਕਿਵੇਂ ਕਿ ਸਾਡੀ ਬੋਲੀ ਮਾੜੀ, ਖਾਸ ਕਰਕੇ ਅੰਗਰੇਜ਼ਾਂ ਦੀ ਚੰਗੀ। ਜਦੋਂ ਇਤਿਹਾਸ ਪੜ੍ਹੋਗੇ, ਅੰਗਰੇਜ਼ ਪੰਜਾਬ ਨੂੰ ਘੱਟੋ ਘੱਟ ਸ਼ਾਹਜਹਾਨ ਦੇ ਵੇਲੇ ਤੋਂ ਵੇਖ ਰਹੇ ਸੀ, ਖਾਸ ਕਰਕੇ ਸਿੱਖਾਂ ਨੂੰ ਵੇਖ ਰਹੇ ਸੀ। 1700 ਈਸਵੀ ਦੇ ਵਿੱਚ, 16 ਚ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ, ਅੰਗਰੇਜ਼ਾਂ ਦੇ ਬੰਦੇ ਨੇ ਉੱਥੋਂ ਰੋਜ਼ਨਾਮਾ ਚਾ ਘੱਲਤਾ ਰੋਜ਼ ਦਾ ਕਿ ਅੱਜ ਕੀ ਹੋਇਆ ਸੀ ਦਿੱਲੀ 'ਚ, ਅੱਜ ਕੀ ਹੋਇਆ ਦਿੱਲੀ 'ਚ। ਮੋਟੀ ਜਿਹੀ ਗੱਲ ਇੱਕ ਮੈਂ ਸੁਣਾਉਂਦਾ ਕਿ ਜਿਹੜਾ ਇਹ ਅਰਬ ਹੈ, ਜਿਹੜਾ ਯੂਰਪ ਹੈ, ਇੱਥੇ ਇੱਕ ਬਜ਼ੁਰਗ ਦੀਆਂ ਤਿੰਨ ਔਲਾਦਾਂ ਨੇ। ਇੱਕ ਬੁੜ੍ਹਾ ਸੀ, ਉਹਦੇ ਦੋ ਵਿਆਹ ਹੋਏ, ਉਹਦੇ ਤਿੰਨ ਮੁੰਡੇ ਹੋਏ। ਸੌਖਾ ਸੁਣਾ ਰਿਹਾ ਤੁਹਾਨੂੰ। ਉਹ ਤਿੰਨਾਂ ਦੀ ਔਲਾਦ ਨੇ ਯਹੂਦੀ, ਈਸਾਈ ਤੇ ਮੁਸਲਮਾਨ। ਉਹਨਾਂ ਦਾ ਪਿਛਲਿਆਂ ਕਈ ਸੌ ਸਾਲਾਂ ਤੋਂ ਆਪੋ 'ਚ ਲੜਾਈ ਝਗੜਾ ਹੈ। ਜਿੱਦੇ ਅੰਗਰੇਜ਼ ਇੱਥੇ ਆਏ, ਉਹ ਈਸਾਈ ਸੀਗੇ। ਉਹਨਾਂ ਨੂੰ ਪਤਾ ਸੀ ਕਿ ਇੱਕ ਦਿਨ ਛੱਡ ਕੇ ਜਾਣਾ ਹੈ। ਰਾਜ ਇੱਥੇ ਪਹਿਲਾਂ ਸੀ ਮੁਗਲਾਂ ਦਾ। ਜਦੋਂ ਰਾਜ ਛੱਡ ਕੇ ਜਾਣਾ ਸੀ, ਤਾਂ ਫਿਰ ਦੇ ਕੇ ਕਿਹਨੂੰ ਜਾਣਾ ਸੀ? ਕਿਸੇ ਨੂੰ ਤਾਂ ਕਬੀਲਦਾਰੀ ਮਿਲਣੀ ਸੀ ਨਾ, ਜੇ ਬੁੜ੍ਹਾ ਮਰਨਾ ਸੀ ਜਾਂ ਬੁੜ੍ਹੇ ਨੇ ਘਰੋਂ ਜਾਣਾ ਸੀ ਤਾਂ। ਮੁਸਲਮਾਨਾਂ ਨੂੰ ਨਹੀਂ ਸੀ ਦੇ ਸਕਦੇ, ਕਿਉਂਕਿ ਉਹਨਾਂ ਦੀ ਲੜਾਈ ਚੱਲਦੀ ਸੀ ਬਹੁਤ ਸਾਲ ਤੋਂ ਪਹਿਲਾਂ ਦੀ। ਦੂਜੇ ਬੰਦੇ ਕੌਣ ਸੀ ਦਾਅਵੇਦਾਰ ਇੱਥੇ? ਦੂਜੇ ਜਿਨ੍ਹਾਂ ਨੂੰ ਦੇਖ ਰਹੇ ਸੀ, ਮਰਾਠੇ ਤੇ ਸਿੱਖ ਸੀ ਇੱਥੇ। ਇੰਨੇ ਕੁ ਸਿਆਣੇ ਉਹ ਵੀ ਸੀਗੇ ਵੀ ਜੇ ਲੜਾਕਾਂ ਨੂੰ ਰਾਜ ਦੇ ਗਏ, ਇਹ ਹਿੰਦੁਸਤਾਨ ਦੀ ਥਾਂ ਤੇ ਸਾਰੀ ਦੁਨੀਆ ਤੇ ਕਬਜ਼ਾ ਕਰਨਗੇ। ਉਹਨਾਂ ਨੇ ਜਿਹੜਾ ਰਾਹ ਲੱਭਿਆ, ਉਹ ਇਹ ਲੱਭਿਆ ਕਿ ਇੱਕ ਬੰਗਾਲ, ਇੱਕ ਪੰਜਾਬ, ਦੋ ਥਾਵਾਂ ਤੇ ਸੰਭਾਵਨਾ ਪਈ ਹੈ ਜਿਨ੍ਹਾਂ ਦੀ ਬੋਲੀ ਨਾਲ ਇੱਥੇ ਰਾਜ ਚੱਲੂਗਾ ਅੰਗਰੇਜ਼ੀ ਦੇ ਜਾਣ ਤੋਂ ਬਾਅਦ। ਤੁਸੀਂ ਦੇਖ ਲਿਓ ਕਿ ਦੋ ਹੀ ਸੂਬਿਆਂ ਦਾ ਵੰਡਾਰਾ ਹੋਇਆ, ਇੱਕ ਬੰਗਾਲ ਦਾ, ਇੱਕ ਪੰਜਾਬ ਦਾ। ਲੋਕੀਂ ਗਲਤ ਕਹਿੰਦੇ ਨੇ ਕਿ ਹਿੰਦੁਸਤਾਨ ਦਾ ਬਟਵਾਰਾ ਹੋਇਆ। ਯੂਪੀ ਬਿਹਾਰ ਤੋਂ ਜਿਹੜੇ ਮੁਸਲਮਾਨ ਉਜੜ ਕੇ ਪਾਕਿਸਤਾਨ ਜਾਣ ਲੱਗੇ, ਪਾਕਿਸਤਾਨ ਨੇ ਕਬੂਲੇ ਨਹੀਂ, ਵਾਪਸ ਭੇਜ ਤੇ ਕਿ ਇਹ ਤਾਂ ਸਮਝੌਤਾ ਹੋਇਆ ਨਹੀਂ ਸੀ ਭਾਈ, ਅਸੀਂ ਤਾਂ ਇਕੱਲੇ ਪਾਕਿਸਤਾਨ ਦੇ, ਪੰਜਾਬ ਦੇ ਮੁਸਲਮਾਨ ਲੈਣੇ ਸੀ। ਇਸ ਕਰਕੇ ਪੰਜਾਬੀ ਵਾਲੇ ਮਸਲੇ ਦੀ ਜਿਹੜੀ ਜੜ੍ਹ ਹੈ ਕਿ ਸਾਡੇ ਮਨ 'ਚ ਕਿਉਂ ਬੈਠੀ ਹੈ ਬਿਮਾਰੀ, ਇਹਦੀ ਘੱਟੋ ਘੱਟ 150 ਸਾਲ ਦੀ ਇੱਕ ਰਾਜਨੀਤਿਕ ਚੱਕਥਲ ਹੈ, ਜਿਹਦੇ 'ਚ ਸੰਭਾਵਨਾ ਸੀ ਕਿ ਜੇ ਇਹਨਾਂ ਦੇ ਹੱਥ ਰਾਜ ਆਇਆ ਤਾਂ ਇੱਥੇ ਕੀ ਹੋਊਗਾ, ਗਾਹਾਂ ਨੂੰ ਰੂਸ ਨੂੰ, ਅਮਰੀਕਾ ਨੂੰ, ਇੰਗਲੈਂਡ ਨੂੰ ਕੀ ਝੱਲਣਾ ਪਊ, ਕੀ ਘਾਟਾ ਪਊ। ਗੋਰਿਆਂ ਦੇ ਪੰਜ ਮੁਲਕ ਨੇ, ਉਹਨਾਂ ਦਾ ਪਿੱਤਰੀ ਮੁਲਕ ਹੈ ਇੰਗਲੈਂਡ, ਉੱਥੋਂ ਉੱਠ ਕੇ ਅਮਰੀਕਾ ਗਏ, ਉੱਥੋਂ ਉੱਠ ਕੇ ਨਿਊਜ਼ੀਲੈਂਡ ਗਏ, ਉੱਥੋਂ ਉੱਠ ਕੇ ਕੈਨੇਡਾ ਤੇ ਆਸਟ੍ਰੇਲੀਆ ਗਏ। ਅਸੀਂ ਉਹਨਾਂ ਦੇ ਗੁਲਾਮ ਰਹੇ। ਅਸੀਂ ਉਹਨਾਂ ਪੰਜਾਂ ਮੁਲਕਾਂ 'ਚ ਹੀ ਜਾਂਦੇ ਹਾਂ, England, America, Canada, New Zealand, Australia. ਉਦੋਂ ਪਹਿਲਾਂ ਅਸੀਂ ਮੁਗਲਾਂ ਦੇ ਗੁਲਾਮ ਰਹੇ, ਅਰਬੀ ਫਾਰਸੀ ਵਾਲਿਆਂ ਦੇ। ਜਿਹਨੂੰ ਸਾਡੇ ਭਰਾ ਨੂੰ, ਭੈਣ ਨੂੰ ਵੀਜ਼ਾ ਨਾ ਮਿਲੇ ਅੰਗਰੇਜ਼ਾਂ ਦੇ ਮੁਲਕਾਂ ਦਾ, ਉਹ ਅਰਬ ਕੰਟਰੀ ਜਾਂਦੇ ਆ, ਜਿੱਥੇ ਉਦੋਂ ਪਹਿਲਾਂ ਗੁਲਾਮ ਰਹੇ ਸੀ।
ਤਾਂ ਬੋਲੀ ਦਾ ਜਿਹੜਾ ਮਹੱਤਵ ਹੈ, ਸਾਡੀ ਬੋਲੀ ਦਾ, ਉਹ ਦੱਸਣ ਲਈ ਮੈਂ ਤੁਹਾਨੂੰ ਇੰਨੀਆਂ ਗੱਲਾਂ ਸੁਣਾਈਆਂ ਨੇ ਕਿ ਬੋਲੀ ਅਸਲ 'ਚ ਹੁੰਦੀ ਕੀ ਆ, ਬੋਲੀ ਨਾਲ ਬੰਦੇ ਕਿਵੇਂ ਬੰਦੇ ਬਣਦੇ ਨੇ, ਉਹਨਾਂ ਤੋਂ ਬੋਲੀ ਛੁਡਾ ਕੇ ਬੰਦਿਆਂ ਨੂੰ ਮਾਰਿਆ ਕਿਵੇਂ ਜਾਂਦਾ ਹੈ। ਵੰਡ ਬੰਗਾਲ ਦੀ ਹੋਈ ਸੀ, ਪਰ ਬੰਗਾਲ ਵਾਲੇ ਫਿਰ ਵੀ ਤਕੜੇ ਰਹੇ, ਚਾਹੇ ਅੱਧਾ ਹੀ ਸਹੀ, ਆਪਦਾ ਸੂਬਾ ਦੇਸ਼ ਬਣਾ ਗਏ। ਤੇ ਜਿੰਨਾ ਚਿਰ ਦੁਨੀਆ ਦੀ ਤਾਕਤ ਇਹ ਸੂਬੇ ਨੂੰ ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨਾਂ ਤੋਂ ਚੌਂ ਕਰਨ 'ਚ ਸਫਲ ਹੈ, ਪੰਜਾਬੀ ਬਾਰੇ ਲੋਕਾਂ ਦੇ ਮਨ 'ਚ ਹੋਰ ਮੰਦੇ ਖਿਆਲ ਆਉਣਗੇ। ਤੁਸੀਂ ਹਿਮਾਚਲ ਜਾਓ, ਜਿਨ੍ਹਾਂ ਦੀ ਉਮਰ 40 ਸਾਲ ਤੋਂ ਵੱਡੀ ਹੈ, ਉਹ ਸੁਭਾਵਿਕ ਤੌਰ ਤੇ ਪੰਜਾਬੀ ਬੋਲਦੇ ਆ। 10 ਕੁ ਸਾਲ ਪਹਿਲਾਂ ਕੁਵੈਤ 'ਚ ਬੰਦੇ ਫਸ ਗਏ ਸੀਗੇ, ਉਹ ਮੁੰਡੇ ਦਾ ਨਾਂ ਸੀ ਅੰਤਰਜਾਮੀ। ਅੰਤਰਜਾਮੀ ਦੀ ਮਾਂ ਟੀਵੀ ਤੇ ਪੰਜਾਬੀ ਬੋਲੇ, ਉਹਦੇ ਘਰ ਦੀ ਹਿੰਦੀ ਬੋਲੇ। ਇਹ ਜਿਹੜਾ ਫਰਕ ਹੈ, ਇਹ ਪੰਜਾਬ ਦੇ ਹਿਸਾਬ ਨਾਲ ਨਹੀਂ ਪਿਆ, ਸਮੇਂ ਦੀ ਸਰਕਾਰ ਦੇ ਹਿਸਾਬ ਨਾਲ ਪਿਆ ਹੈ। ਦੂਜਾ, ਦੁਨੀਆ ਦੀਆਂ ਸਰਕਾਰਾਂ ਦੇ ਹਿਸਾਬ ਨਾਲ ਪਿਆ ਹੈ, ਜਿਹਨੂੰ ਲੋਕੀ ਵਰਲਡ ਆਰਡਰ ਕਹਿੰਦੇ ਨੇ। ਪੰਜਾਬੀ ਦਾ ਜਿਹੜਾ ਮਸਲਾ ਹੈ, ਉਹ ਜਿਹਨੇ ਵੀ ਸਮਝਣਾ ਹੈ, ਉਹਦੀਆਂ ਜੜ੍ਹਾਂ ਇੱਕ ਪਾਸੇ ਇੱਥੇ ਨੇ।